ਜੈ ਪੀਰਾਂ ਦੀ। ਪੰਜ ਪੀਰ ਚੈਨਲ ਦੇਖ ਰਹੀ ਸਾਰੀ ਸਾਧ ਸੰਗਤ ਨੂੰ ਜੈ ਪੀਰਾਂ ਦੀ। ਸੋ ਅੱਜ ਫੇਰ ਹਾਜ਼ਰ ਹਾਂ ਜੀ ਆਪ ਸਭ ਦੀ ਸੇਵਾ ਵਿੱਚ। ਮਦਾਰੀ ਬਸਤੀ ਵਿੱਚ ਰਹਿਣ ਵਾਲੀ ਮਾਈ ਮਹਿਤਾਬਰ ਸੀ, ਜਿਹਦੇ ਕੋਈ ਔਲਾਦ ਨਹੀਂ ਸੀ, ਜਿਹਦੇ ਕਾਰਨ ਧੱਕੇ ਠੇਡੇ ਖਾਂਦੀ ਫਿਰਦੀ ਸੀ। ਕੋਈ ਉਹਨੂੰ ਔਂਦਰੀ ਕਹਿੰਦਾ ਸੀ ਤੇ ਕੋਈ ਉਹਨੂੰ ਬੇਔਲਾਦੀ ਕਹਿੰਦਾ ਸੀ ਤੇ ਅਸਲੀ ਨਾਮ ਉਹਦਾ ਸਲੀਮਾ ਵੀ ਸੀ, ਪਰ ਉਹ ਉਸਨੂੰ ਕੋਈ ਵੀ ਸਲੀਮਾ ਦੇ ਨਾਮ ਨਾਲ ਨਹੀਂ ਬੁਲਾਉਂਦਾ ਸੀ। ਫਿਰ ਉਸਨੂੰ ਥੋੜ੍ਹੇ ਟਾਈਮ ਬਾਅਦ ਰੂੜੀ ਕਹਿ ਕੇ ਸੱਦਣ ਲੱਗ ਪਏ। ਕਿਸੇ ਨੇ ਕਿਹਾ, ਬੀਬੀ, ਜੇ ਔਲਾਦ ਚਾਹੁੰਦੀ ਐ, ਬਗਦਾਦ ਚਲੀ ਜਾ। ਬਗਦਾਦ ਸ਼ਰੀਫ ਦੇ ਅੰਦਰ ਆਬੂ ਘਰਾਣੇ ਵਿੱਚ ਅੱਬੂ ਤਾਲਾ ਫਕੀਰ ਹੈ, ਉਹਦੇ ਦਰਬਾਰ ਵਿੱਚੋਂ ਕੋਈ ਚਲਾ ਜਾਂਦਾ ਤਾਂ ਕੋਈ ਵੀ ਖਾਲੀ ਨਹੀਂ ਮੁੜ ਕੇ ਆਉਂਦਾ। ਤੇ ਮਾਈ ਰੂੜੀ ਉਹਦੀ ਸਿਫਤ ਸੁਣ ਕੇ ਬਗਦਾਦ ਨੂੰ ਚੱਲ ਪਈ। ਚਲਦਿਆਂ ਚਲਦਿਆਂ ਬਗਦਾਦ ਪਹੁੰਚ ਗਈ। ਫਿਰ ਦਰਬਾਰ ਲੱਭ ਗਿਆ। ਕਦਮਾਂ ਵਿੱਚ ਖਲੋ ਕੇ ਅੱਬੂ ਸਵਾਲੀਆ ਦੇ ਝੋਲੀ ਅੱਡ ਕੇ ਪੀਰਾਂ ਦੇ ਕਦਮਾਂ ਵਿੱਚ ਫਰਿਆਦ ਕਰਦੀ ਹੈ, ਐ ਦੁਨੀਆ ਦੇ ਮਾਲਿਕ, ਮੈਂ ਸੁਣਿਆ ਸੀ ਤੁਸੀਂ ਤਕਦੀਰਾਂ ਬਦਲ ਦਿੰਦੇ ਹੋ, ਮੇਰੀ ਵੀ ਫਰਿਆਦ ਮਨਜ਼ੂਰ ਕਰੋ ਤੇ ਮੇਰੀ ਔਲਾਦ ਨਹੀਂ ਹੈ। ਅੱਬੂ ਸਵਾਲੀਆ ਨੇ ਕਿਹਾ, ਮਾਤਾ, ਖੁਦਾ ਦੇ ਘਰ ਵਿੱਚ ਜਾ ਕੇ ਫਰਿਆਦ ਕਰ, ਅਸੀਂ ਕਿਹੜਾ ਰੱਬ ਹਾਂ? ਕਹਿੰਦੀ, ਦਾਤਾ ਜੀ, ਮੈਂ ਤਾਂ ਤੁਹਾਨੂੰ ਅੱਲਾ ਦਾ ਰੂਪ ਰੂਪ ਸਮਝ ਕੇ ਆਈ ਹਾਂ। ਅੱਬੂ ਸਵਾਲੀਆ ਜੀ ਨੇ ਕਿਹਾ, ਮਾਤਾ, ਖੁਦਾ ਦਾ ਫਰਮਾਨ ਹੈ ਕਿ ਤੇਰੇ ਸੱਤ ਜਨਮ ਤੱਕ ਕੋਈ ਔਲਾਦ ਨਹੀਂ ਹੁੰਦੀ। ਤੇ ਮਾਤਾ ਉੱਥੇ ਹੀ ਚੱਕਰ ਖਾ ਕੇ ਜ਼ਮੀਨ 'ਤੇ ਡਿੱਗ ਪਈ। ਜਦੋਂ ਹੋਸ਼ ਆਇਆ ਤਾਂ ਉਸਦੇ ਦਰਬਾਰ ਵਿੱਚੋਂ ਰੋਂਦੀ ਕੁਰਲਾਉਂਦੀ ਤੁਰ ਪਈ ਤੇ ਜਾ ਰਹੀ ਹੈ। ਸ਼ਹਿਰ ਦੇ ਬਾਹਰ ਗਈ ਤੇ ਉੱਥੇ ਛੋਟੇ ਛੋਟੇ ਬੱਚੇ ਖੇਡ ਰਹੇ ਸੀ, ਜਿਨ੍ਹਾਂ ਵਿੱਚ ਆਬੂ ਅੱਬੂ ਸਵਾਲਿਆ ਦਾ ਬੇਟਾ ਗੌਸ ਵੀ ਖੇਡ ਰਿਹਾ ਸੀ। ਰੋਂਦੀ ਮਾਤਾ ਨੂੰ ਦੇਖ ਕੇ ਗੌਸ ਮਾਤਾ ਦੇ ਕੋਲ ਆਇਆ ਤੇ ਉਸਨੇ ਮਾਤਾ ਨੂੰ ਪੁੱਛਿਆ, ਮਾਤਾ, ਕਿਉਂ ਰੋ ਰਹੀ ਹੈ? ਮਾਤਾ ਨੇ ਕਿਹਾ, ਪੁੱਤਰ, ਆਬੂ ਸਵਾਲਿਆ ਦੇ ਦਰਬਾਰ ਦੀ ਸਿਫਤ ਸੁਣ ਕੇ ਮੈਂ ਆਈ ਸੀ, ਪਰ ਮੈਂ ਖਾਲੀ ਜਾ ਰਹੀ ਹਾਂ। ਸੱਤ ਗੁਣਾ।
ਅਗਲੀ ਭੜਕ ਸੁੱਟੀ। ਗੌਸ ਨੇ ਕਿਹਾ, ਮਾਤਾ, ਇਸ ਦਰਬਾਰ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ। ਉਹ ਮੇਰਾ ਅੱਬਾ ਜਾਨ ਹੈ, ਪਰ ਤੂੰ ਖਾਲੀ ਖਾਲੀ ਜਾਂਦੀ ਆਂ, ਤੈਨੂੰ ਮੰਗਣਾ ਨਹੀਂ ਆਇਆ। ਅਸੀਂ ਤੈਨੂੰ ਜੁਗਤੀ ਦੱਸਦੇ ਹਾਂ, ਇਸ ਢੰਗ ਨਾਲ ਜਾ ਕੇ ਦੁਬਾਰਾ ਮੰਗ। ਸਮਝ ਕੇ ਜੁਗਤੀ ਆਬੂ ਸਵਾਲਿਆ ਵਿੱਚ ਦੇ ਕੋਲ ਜਾ ਕੇ ਸਜਦਾ ਸਲਾਮ ਕਰਦੀ ਹੈ ਤੇ ਆਬੂ ਸਵਾਲਿਆ ਨੇ ਪੁੱਛਿਆ, ਮਾਤਾ, ਤੂੰ ਦਰਬਾਰ ਵਿੱਚ ਫੇਰ ਆ ਗਈ? ਕਹਿੰਦੀ ਹੈ, ਸਰਕਾਰ, ਤੁਰਿਆ ਜਾਂਦਿਆਂ ਮੈਨੂੰ ਮਨ ਵਿੱਚ ਇੱਕ ਗੱਲ ਪੈਦਾ ਹੋਈ, ਮੇਰੇ ਭਾਗਾਂ ਵਿੱਚ ਔਲਾਦ ਨਹੀਂ ਤਾਂ ਪੀਰ ਦਾ ਕਿਆ ਵਸ ਬਸ ਹੈ, ਇਹ ਔਲਾਦ ਨਹੀਂ ਤਾਂ ਪੀਰ ਦਾ ਕਿਆ ਵਸ ਹੈ। ਮੈਂ ਕੁਝ ਹੋਰ ਵੀ ਨਹੀਂ ਮੰਗਿਆ। ਕਹਿੰਦਾ, ਮਾਤਾ, ਪੁੱਤਰ ਤੋਂ ਇਲਾਵਾ ਕੁਝ ਹੋਰ ਮੰਗ ਲੈ, ਜੋ ਮਰਜ਼ੀ ਮੰਗ ਲੈ। ਕਹਿੰਦੀ, ਹਜ਼ੂਰ, ਜੇ ਤੁਸੀਂ ਇੰਨੇ ਦਿਆਲ ਹੋਏ ਹੋ ਤਾਂ ਮੈਨੂੰ ਬਹੁਤ ਬਚਨ ਦੇ ਦਿਓ। ਕਹਿੰਦੇ, ਕਿਹੜੇ ਬਚਨ? ਤੇ ਕਹਿੰਦੀ, ਮੈਨੂੰ ਇਹ ਤਿੰਨ ਵਚਨ ਦੇ ਦਿਓ। ਆਬੂ ਸਵਾਲਿਆ ਕਹਿੰਦੇ ਹਨ, ਕਿਹੜੇ ਵਚਨ ਚਾਹੀਦੇ ਹਨ? ਕਹਿੰਦੀ, ਨਬੀ, ਰਸੂਲ ਅਤੇ ਅੱਲਾ। ਇਹਨਾਂ ਦਾ ਨਾਂ ਸੁਣ ਕੇ ਕਹਿੰਦਾ, ਮਾਤਾ, ਤੈਨੂੰ ਕਿਹਨੇ ਦੁਬਾਰਾ ਭੇਜਿਆ ਹੈ? ਰਸਤੇ ਵਿੱਚ ਤੈਨੂੰ ਕੌਣ ਮਿਲਿਆ ਸੀ? ਕਹਿੰਦੀ, ਜਨਾਬ, ਕੋਈ ਨਹੀਂ ਮਿਲਿਆ। ਇਹ ਵਚਨ ਕਿਹਨੇ ਦੱਸਿਆ? ਕਹਿੰਦੀ, ਮਹਾਰਾਜ, ਮੈਨੂੰ ਰਸਤੇ ਵਿੱਚ ਆਵਾਜ਼ ਆਈ, ਬਚਨ ਲੈ ਲੈ, ਪੁੱਤਰ ਨਾ ਮੰਗੀਂ, ਅੱਲਾ, ਨਬੀ, ਰਸੂਲ। ਬਚਨ ਲੈ ਦੇ ਦਿੱਤੇ। ਤੇ ਪੀਰਾਂ, ਜੇ ਮਕਾਨ ਮੰਗਾਂ ਤਾਂ ਚਾਰ ਮਕਾਨ ਪਹਿਲਾਂ ਹੀ ਨੇ, ਜੇ ਜ਼ਮੀਨ ਮੰਗਾਂ ਪਤਾ ਨਹੀਂ ਕਿੰਨੀ ਕੁ ਆ, ਪੈਸਾ ਮੰਗਾਂ ਖਜ਼ਾਨੇ ਭਰੇ ਹੋਏ ਨੇ। ਜੇ ਤੁਹਾਡੇ ਨੂਰ ਵਿੱਚ ਕੋਈ ਕਤਰਾ ਹੈ, ਕਤਕਾ ਹੈ, ਪੁੱਤਰ ਦੀ ਦਾਤ ਬਖਸ਼ ਦਿਓ, ਨਹੀਂ ਵਾਪ ਬਚਨ ਵਾਪਿਸ ਕਰ ਲਿਓ। ਆਬੂ ਸਵਾਲਿਆ ਤੇ ਮੱਥੇ ਹੱਥ ਰੱਖ ਕੇ ਕਿਹਾ, ਇਹਨੇ ਤਾਂ ਮੈਨੂੰ ਫਸਾ ਲਿਆ। ਕਹਿੰਦੇ, ਸੱਚ ਦੱਸ, ਇਹ ਢੰਗ ਦੱਸਿਆ ਹੈ ਕਿਹਨੇ? ਕਹਿੰਦੀ, ਹਜ਼ੂਰ, ਇੱਕ ਲੜਕਾ ਦਸ ਬਾਰਾਂ ਸਾਲ ਦਾ ਹੈ, ਉਹਨੇ ਆਪਣਾ ਨਾਂ ਗੌਸ ਦੱਸਿਆ ਹੈ। ਜਦੋਂ ਸੁਣਿਆ ਗੌਸ ਦਾ ਨਾਂ ਤਾਂ ਆਬੂ ਸਵਾਲੀਆਂ ਦੀਆਂ ਅੱਖਾਂ ਵਿੱਚ ਖੂਨ ਭਰ ਗਿਆ, ਕ੍ਰੋਧ ਆ ਗਿਆ। ਚੱਲ ਮਾਤਾ, ਤੈਨੂੰ ਵੀ ਸਭ ਕੁਝ ਮਿਲ ਜੂ, ਪਰ ਪਹਿਲਾਂ ਗੌਸ ਦੀ ਖਬਰ ਲੈ ਲੈਣ ਦੇ।
ਕ੍ਰੋਧ ਨਾਲ ਚੱਲ ਚਲੇ ਜਾ ਰਹੇ ਹਾਂ ਤੇ ਪਿੱਛੇ ਪਿੱਛੇ ਮਾਈ ਜਾ ਰਹੀ ਹੈ। ਜਦੋਂ ਗੌਸ ਨੇ ਦੇਖਿਆ ਕਿ ਮੇਰੇ ਅੱਬਾ ਜਾਨ ਕ੍ਰੋਧ ਵਿੱਚ ਆ ਰਹੇ ਆ, ਸ਼ਾਇਦ ਮਾਤਾ ਨੇ ਮੇਰਾ ਨਾਮ ਲੈ ਲਿੱਤਾ। ਆਬੂ ਸਵਾਲਿਆ ਨੇ ਕੁਝ ਨਹੀਂ ਪੁੱਛਿਆ, ਕੁਝ ਨਹੀਂ ਬੋਲਿਆ। ਉਹਦੇ ਗੌਸ ਗੌਸ ਪਾਕ ਪੀਰ ਦੇ ਜ਼ੋਰ ਨਾਲ ਇੱਕ ਚਪੇੜ ਮਾਰਿਆ ਤੇ ਗੌਸ ਨੇ ਨਾਅਰਾ ਮਾਰਿਆ, ਜਾ ਮਾਤਾ, ਤੇਰੇ ਪੁੱਤਰ ਹੋਊਗਾ, ਜਾ ਪੁੱਤਰ ਹੋਊਗਾ। ਤਾਂ ਅੱਬਾ ਜਾਨ ਨੇ ਕਿਹਾ, ਪੁੱਤਰ, ਐਨੀ ਵੱਡੀ ਤਾਕਤ ਇੰਨੀ ਛੋਟੀ ਉਮਰ ਵਿੱਚ। ਤਾਂ ਗੌਸ ਨੇ ਮਾਤਾ ਨੂੰ ਕਿਹਾ, ਅੱਜ ਤੋਂ ਗੌਸ ਪਾਕ ਹੋ ਗਿਆ। ਗੌਸ ਨੇ ਮਾਤਾ ਨੂੰ ਸਮਝਾਇਆ, ਮਾਤਾ, ਪੁੱਤਰ ਪੈਦਾ ਹੋਵੇਗਾ, ਪਰ ਗਿਆਰ੍ਹਵੀਂ ਯਾਦ ਰੱਖੀਂ, ਜਿਸ ਦਿਨ ਚੰਦ ਚੜ੍ਹੇ ਨੂੰ ਗਿਆਰਾਂ ਦਿਨ ਹੋ ਜਾਣ, ਉਸ ਦਿਨ ਗਿਆਰ੍ਹਵੀਂ ਹੁੰਦੀ ਹੈ। ਭਾਵੇਂ ਉਸ ਦਿਨ ਅੱਧਾ ਪਾ ਚੌਲ ਉਬਾਲੀਂ, ਸਾਡਾ ਨਾਂ ਲੈ ਕੇ ਖਤਮ ਲਵਾ ਕੇ ਭਾਵੇਂ ਆਪ ਹੀ ਖਾ ਲਈਂ। ਬਹੁਤ ਅੱਛਾ ਹਜ਼ੂਰ, ਬਹੁਤ ਅੱਛਾ ਹਜ਼ੂਰ। ਖੁਸ਼ੀਆਂ ਖੁਸ਼ੀ ਦੇ ਨਾਲ ਬੀਬੀ ਆਪਣੇ ਘਰੇ ਆ ਗਈ। ਕੁਝ ਸਮਾਂ ਬੀਤਿਆ ਤੇ ਹੌਲੀ ਹੌਲੀ ਕੁਝ ਸਮੇਂ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਉਹਨਾਂ ਦੇ ਘਰ ਖੁਸ਼ੀਆਂ ਆ ਗਈਆਂ, ਖੁਸ਼ੀਆਂ ਆ ਗਈਆਂ। ਤੇ ਇਸ ਅੱਜ ਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪੀਰ ਨੂੰ ਮੰਨਣ ਵਾਲੀ ਸਰਕਾਰ ਜ਼ਰੂਰ ਗਿਆਰ੍ਹਵੀਂ ਤੇ ਪੀਰਾਂ ਦੀ ਅੱਧਾ ਪਾ ਖੀਰ ਬਣਾ ਕੇ ਮੱਥਾ ਜ਼ਰੂਰ ਟੇਕਿਆ ਕਰੋ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।